ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to my YouTube channel. ਮੇਰੇ ਚੈਨਲ ਦਾ ਨਾਮ ਹੈ ਗਿੱਲ ਫੈਮਿਲੀ ਵਲੋਗਸ, ਤੇ ਜਿਨ੍ਹਾਂ ਨੇ ਸਾਨੂੰ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਸਾਡੇ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦਾ ਵਲੋਗ ਮੈਂ ਸ਼ੁਰੂ ਕਰ ਚੁੱਕੀ ਹਾਂ। ਤੇ ਮੈਂ ਸਭ ਤੋਂ ਪਹਿਲਾਂ ਨਹਾ ਕੇ ਲਗਾ ਲਈ ਸੀ ਮੋਇਸਚਰਾਈਜ਼ਰ, ਫਿਰ ਉਸ ਤੋਂ ਬਾਅਦ ਲਗਾ ਰਹੀ ਹਾਂ ਸਨਸਕ੍ਰੀਨ ਲੋਸ਼ਨ। ਤੇ ਅੱਜ ਦਾ ਮੈਂ ਸਿੰਪਲ ਮੇਕਅਪ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਵੀ ਕੀ ਕੀ ਮੈਂ ਮੇਕਅਪ 'ਚ ਯੂਜ਼ ਕਰਦੀ ਹਾਂ, ਤੇ ਬਿਲਕੁਲ ਸਿੰਪਲ ਮੇਕਅਪ ਹੋਊਗਾ ਮੇਰਾ ਅੱਜ ਦਾ। ਤੇ ਉਸ ਤੋਂ ਬਾਅਦ ਆ ਮੈਂ ਲਗਾ ਲਈ ਆਪਣੀ ਡੇ ਕਰੀਮ, ਜਿਹਦੇ ਨਾਲ ਮੇਰੀ ਥੋੜ੍ਹੀ ਸਕਿਨ ਹੋ ਜੂਗੀ ਸ਼ਾਈਨ ਸ਼ਾਈਨ ਮਾਰਨ ਲੱਗ ਜੂਗੀ। ਤੇ ਚੰਗੀ ਤਰ੍ਹਾਂ ਆਪਾਂ ਮਲ ਲਈ ਆ ਮੂੰਹ ਤੇ। ਉਸ ਤੋਂ ਬਾਅਦ ਆ ਲਗਾਉਣ ਲੱਗੀ ਆ ਹੁਣ ਮੈਂ ਟਿੰਟ। ਪਹਿਲਾਂ ਲਿਪਸ ਤੇ ਹਲਕਾ ਹਲਕਾ ਲਗਾ ਲਿਆ ਆ, ਫਿਰ ਮੈਂ ਲਗਾਵਾਂਗੀ ਚੀਕਸ ਤੇ, ਨੋਜ਼ ਤੇ, ਚਿੰਨ ਤੇ। ਚੰਗੀ ਤਰ੍ਹਾਂ ਆਪਾਂ ਇਹ ਵੀ ਮਲ ਲਵਾਂਗੇ। ਆਪਾਂ ਕਿਸੇ ਬਰੱਸ਼ ਦਾ ਮੇ ਯੂਜ਼ ਨਹੀਂ ਕਰਨਾ, ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਤਿਆਰ ਹੋਣਾ ਆ। ਤੇ ਟਿੰਟ ਲਗਾਉਣ ਤੋਂ ਬਾਅਦ ਮੈਂ ਲੱਗ ਗਈ ਸੀਗੀ ਲਿਪ ਲਾਈਨਰ ਲਗਾਉਣ। ਬਰਾਊਨ ਕਲਰ ਦਾ ਮੈਂ ਲਿਪ ਲਾਈਨਰ ਲਿਆ ਆ, ਬਣਾ ਕੇ ਬੁੱਲਾਂ ਦੀ ਸ਼ੇਪ। ਤੇ ਆਪਾਂ ਲੱਗੇ ਆ ਹੁਣ ਲਗਾਉਣ ਲਿਪਸਟਿਕ। ਹਲਕੀ ਬਰਾਊਨ ਲਿਪਸਟਿਕ ਲਗਾ ਰਹੀ ਆ ਮੈਂ। ਆਪਾਂ ਕਿਹੜਾ ਕਿਤੇ ਵਿਆਹ ਤੇ ਜਾਣਾ, ਘਰ ਹੀ ਹੋਣਾ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਅੱਜ ਘਰੇ ਮੈਂ ਕਿੱਦਾਂ ਤਿਆਰ ਹੋ ਕੇ ਰਹਿੰਦੀ ਹਾਂ, ਬਿਲਕੁਲ ਸਿੰਪਲ ਤੇ ਸਿੰਪਲ ਮੇਕਅਪ ਸਿਖਾ ਰਹੀ ਹਾਂ ਤੁਹਾਨੂੰ ਵੀ ਤੁਸੀਂ ਵੀ ਘਰੇ ਬੈਠ ਕੇ ਆਪਣਾ ਜੇ ਘਰੇ ਰਹਿਣਾ ਤੇ ਸਿੰਪਲ ਮੇਕਅਪ ਕਿੱਦਾਂ ਕਰੋ, ਉਹ ਵੀ ਪੰਜ ਮਿੰਟਾਂ ਦੇ ਵਿੱਚ ਤਿਆਰ ਹੋ ਜਾਓ। ਉਸ ਤੋਂ ਬਾਅਦ ਮੈਂ ਬਣਾਉਣ ਲੱਗੀ ਹਾਂ ਆਪਣੇ ਆਈਬ੍ਰੋ। ਆਈਬ੍ਰੋ ਮੇਰੇ ਬਹੁਤ ਫਿੱਕੇ ਆ, ਇਸ ਕਰਕੇ ਮੈਂ ਲੱਗੀ ਹਾਂ ਕਾਲੀ ਕਾਲੀ ਪੈਨਸਲ ਲਾਉਣ ਉੱਪਰ। ਕਾਲੀ ਲਗਾ ਲਓ ਚਾਹੇ ਬਰਾਊਨ ਲਗਾ ਲਓ, ਜਿਹੜੀ ਤੁਹਾਨੂੰ ਸੈੱਟ ਰਹਿੰਦੀ ਆ। ਤੇ ਮੈਂ ਲੱਗੀ ਸੀ ਸ਼ੇਪ ਬਣਾਉਣ ਆਪਣੀ ਆਈਬ੍ਰੋ ਦੀ। ਚਲੋ ਜੀ, ਭਰਵੱਟੇ ਆਪਾਂ ਕਰ ਲਏ ਆ ਕਾਲੇ। ਹੁਣ ਦੇਖੋ ਜਰਾ ਕੀ ਆ ਰਹੀ ਆ ਲੁੱਕ। ਲੋ ਵੀ, ਭਰਵੱਟੇ ਆਪਣੇ ਹੋ ਗਏ ਆ ਕਾਲੇ, ਤੇ ਹੁਣ ਥੋੜ੍ਹਾ ਜਿਹਾ ਫੇਸ ਵਧੀਆ ਲੱਗਣ ਲੱਗ ਗਿਆ। ਭਰਵੱਟਿਆਂ ਦੀ ਨਾ ਸ਼ੇਪ ਥੋੜ੍ਹੀ ਮੇਰੇ ਬਹੁਤ ਫਿੱਕੇ ਆ, ਇਸ ਕਰਕੇ ਥੋੜ੍ਹਾ ਜਿਹਾ ਪੈਨਸਲ ਮੈਨੂੰ ਡੇਲੀ ਯੂਜ਼ ਕਰਨੀ ਪੈਂਦੀ ਆ। ਚਲੋ ਜੀ, ਇਹ ਵੀ ਕੰਮ ਨਿਬੜਿਆ। ਹੁਣ ਆਪਾਂ ਲੱਗੇ ਆ ਲਗਾਉਣ, ਕੀ ਲਗਾਉਣ ਲੱਗੇ ਆਪਾਂ ਹੁਣ ਦੇਖੀਏ। ਆਪਾਂ ਲਗਾਉਣ ਲੱਗੇ ਆ ਹੁਣ ਲੂਜ਼ ਪਾਊਡਰ। ਥੋੜ੍ਹਾ ਜਿਹਾ ਨਾ ਮੇਕਅਪ ਨੂੰ ਸੈੱਟ ਕਰਨ ਵਾਸਤੇ ਮੈਂ ਲਗਾਉਣ ਲੱਗੀ ਹਾਂ ਹੁਣ ਲੂਜ਼ ਪਾਊਡਰ ਲਗਾਉਣ। ਤੇ ਆਪਾਂ ਲਗਾਉਂਦੇ ਹਾਂ ਫਟਾਫਟ ਹੁਣ ਲੂਜ਼ ਪਾਊਡਰ, ਤੇ ਜਿਹਦੇ ਨਾਲ ਮੇਕਅਪ ਹੋ ਜਾਊਗਾ ਥੋੜ੍ਹਾ ਜਿਹਾ ਸੈੱਟ, ਤੇ ਜਿਹੜੀ ਆਈ ਹੋਈ ਆ ਮੂੰਹ ਤੇ ਗਰਮੀ, ਉਹ ਵੀ ਹੋ ਜਾਊਗੀ ਆਪਣੀ ਸੈੱਟ।
ਚਲੋ, ਪਹਿਲਾਂ ਮੈਂ ਲਗਾਵਾਂਗੀ ਆਈਜ਼ ਦੇ ਨੀਚੇ, ਅੱਖਾਂ ਦੇ ਥੱਲੇ ਥੱਲੇ ਜਿਹੜੇ ਕਾਲੇ ਘੇਰੇ ਹੋਏ ਹੋਏ ਆ, ਉਹਨਾਂ ਤੇ ਲਗਾਵਾਂਗੇ। ਜ਼ਿਆਦਾ ਮੈਂ ਨਾ ਕੰਸੀਲਰ ਵਗੈਰਾ ਨਹੀਂ ਯੂਜ਼ ਕਰਦੀ, ਕਿਉਂਕਿ ਮੇਰੇ ਨਾ ਡਾਰਕ ਸਰਕਲ ਪਹਿਲਾਂ ਤੋਂ ਹੀ ਆ। ਘਰੇ ਤਾਂ ਅਵਾਇਡ ਹੀ ਕਰਿਆ ਕਰੋ ਵੀ ਨਾ ਕੰਸੀਲਰ ਨਾ ਫਾਊਂਡੇਸ਼ਨ ਲਗਾਇਆ ਕਰੋ। ਜਦੋਂ ਮੇਕਅਪ ਕਰਨਾ ਆ ਜਾਂ ਕਿਤੇ ਮੈਰਿਜ ਵਗੈਰਾ 'ਤੇ ਜਾਣਾ ਨਾ, ਉਦੋਂ ਹੀ ਮੈਂ ਕਰਦੀ ਹਾਂ ਮੇਕਅਪ ਜ਼ਿਆਦਾ, ਵੀ ਫਾਊਂਡੇਸ਼ਨ ਜਾਂ ਕੰਸੀਲਰ ਵਗੈਰਾ ਯੂਜ਼ ਕਰਦੀ ਹਾਂ, ਨਹੀਂ ਤਾਂ ਘਰੇ ਬਸ ਖਾਲੀ ਸਿੰਪਲ ਮੇਕਅਪ ਜੋ ਮੈਂ ਕਰ ਰਹੀ ਹਾਂ। ਅਤੇ ਆਪਾਂ ਕਰ ਲਿਆ ਹੁਣ ਮੇਕਅਪ ਇਹਦੇ ਨਾਲ ਸੈੱਟ। ਆਪਾਂ ਲਗਾ ਲਾਂਗੇ ਥੋੜ੍ਹਾ ਜਿਹਾ ਮੱਥੇ 'ਤੇ ਵੀ ਥੋਪ ਲਵਾਂਗੇ ਪਾਊਡਰ। ਚਲੋ, ਲਗਾ ਲਿਆ ਜੀ ਪਾਊਡਰ, ਕਰ ਲਿਆ ਆਪਾਂ ਮੇਕਅਪ ਆਪਣਾ ਸੈੱਟ। ਹੁਣ ਇਹ ਕਿਤੇ ਨਹੀਂ ਚੱਲਾ ਸਾਰੀ ਦਿਹਾੜੀ। ਚਲੋ, ਥੋੜ੍ਹਾ ਜਿਹਾ ਲਾ ਲਈਏ ਆਪਾਂ ਗਰਦਨ 'ਤੇ ਵੀ ਮੇਕਅਪ, ਮੇਕਅਪ ਨਹੀਂ ਪਾਊਡਰ। ਉਸ ਤੋਂ ਬਾਅਦ ਆ ਹੁਣ ਮੈਂ ਲੱਗੀ ਆ ਲਗਾਉਣ, ਕੀ ਲਗਾਉਣ ਲੱਗੀ ਆ ਮੈਂ ਲਗਾਉਣ ਲੱਗੀ ਆ ਯਾਰ, ਹੁਣ ਮੈਂ ਦੇਖ ਰਹੀ ਹਾਂ ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਵੀ ਸਹੀ ਹੋ ਗਿਆ, ਸਾਰਾ ਕੁਛ ਲੱਗ ਤਾਂ ਗਿਆ ਸਾਰਾ ਕੁਛ। ਹੁਣ ਮੈਂ ਲੱਗੀ ਆ ਸੰਧੂਰ ਪਾਉਣ। ਸੰਧੂਰ ਮੈਂ ਆਪਾਂ ਬਰੱਸ਼ ਵਾਲਾ ਹੀ ਲਗਾਵਾਂਗੀ, ਸੁੱਕਾ ਮੈਂ ਬਹੁਤ ਘੱਟ ਲਗਾਉਂਦੀ ਹਾਂ, ਨਾ ਹੀ ਮੈਨੂੰ ਵਧੀਆ ਲੱਗਦਾ ਜ਼ਿਆਦਾ ਉਹ ਸੁੱਕਾ ਸੰਧੂਰ ਲਗਾਉਣਾ। ਅਤੇ ਆਪਾਂ ਲਗਾਵਾਂਗੇ ਥੋੜ੍ਹਾ ਜਿਹਾ ਛੋਟਾ ਜਿਹਾ ਸੰਧੂਰ। ਉਸ ਤੋਂ ਬਾਅਦ ਆ ਸੰਧੂਰ ਲਗਾਉਣ ਤੋਂ ਬਾਅਦ ਹੁਣ ਆਪਣੀ ਵਾਰੀ ਆ ਜਾਂਦੀ ਆ ਬਿੰਦੀ ਲਗਾਉਣ ਦੀ। ਅਤੇ ਚੱਲ ਪਹਿਲਾਂ ਆਪਾਂ ਮੂੰਹ ਤਾਂ ਦੇਖ ਲਈਏ ਸ਼ੀਸ਼ੇ ਵਿੱਚ। ਉਸ ਤੋਂ ਬਾਅਦ ਆ ਹੁਣ ਮੈਂ ਲਗਾਵਾਂਗੀ ਬਿੰਦੀ। ਨਹੀਂ ਨਹੀਂ, ਬਿੰਦੀ ਨਹੀਂ ਲਗਾਉਣੀ ਪਹਿਲਾਂ ਹੁਣ ਹੁਣ ਪਹਿਲਾਂ ਆਪਾਂ ਲਗਾਵਾਂਗੇ ਆਈ ਸ਼ੈਡੋ, ਚੇਤਾ ਭੁੱਲ ਗਿਆ ਸੀ ਪਹਿਲਾਂ। ਆਈ ਸ਼ੈਡ ਹਲਕਾ ਹਲਕਾ ਲਗਾ ਰਹੀ ਹਾਂ ਮੈਂ ਬਰਾਊਨ ਕਲਰ ਦਾ ਹੀ, ਫਿੱਕਾ ਫਿੱਕਾ। ਜਦੋਂ ਦੇ ਮੇਰੇ ਡਾਰਕ ਸਰਕਲ ਜ਼ਿਆਦਾ ਹੋਏ ਨਾ, ਇਸ ਕਰਕੇ ਮੈਂ ਹੁਣ ਅਵਾਇਡ ਕਰਦੀ ਹਾਂ ਵੀ ਜ਼ਿਆਦਾ ਕੋਈ ਆਈਜ਼ ਮੇਕਅਪ ਨਹੀਂ ਕਰਨਾ ਹੈਗਾ। ਹਾਂ ਚਲੋ, ਜਦੋਂ ਕਿਤੇ ਵਿਆਹ ਸ਼ਾਦੀ 'ਤੇ ਜਾਂ ਜਾਣਾ ਹੋਵੇ, ਪਾਰਟੀ ਪੂਰਟੀ 'ਤੇ, ਫਿਰ ਤਾਂ ਬੰਦਾ ਕਰ ਲੈਂਦਾ ਆ। ਅਤੇ ਹਲਕਾ ਹਲਕਾ ਲਗਾਉਣ ਤੋਂ ਬਾਅਦ ਆ ਚਲੋ ਹੁਣ ਆਪਾਂ ਆਈ ਸ਼ੈਡੋ ਵੀ ਲੱਗ ਗਿਆ। ਹੁਣ ਲਗਾਵਾਂਗੀ ਮੈਂ ਬਿੰਦੀ। ਬਿੰਦੀ ਲਗਾਉਣ ਲੱਗੀ ਹਾਂ ਮੈਂ ਆਈਲਾਈਨਰ ਦੀ। ਦੂਜੀ ਬਿੰਦੀ ਥੋੜ੍ਹੀ ਵੱਡੀ ਹੁੰਦੀ ਹੈ, ਉਹ ਕਿਸੇ ਵੇਲੇ ਨਹੀਂ ਮੈਨੂੰ ਸੈੱਟ ਬੈਠਦੀ, ਫਿਰ ਮੈਂ ਛੋਟੀ ਲਗਾ ਲੈਂਦੀ ਹਾਂ ਆਈਲਾਈਨਰ ਦੀ ਬਿੰਦੀ। ਹਾਂ, ਕਾਲੀ ਕਾਲੀ ਬਿੰਦੀ ਲਗਾ ਕੇ ਲਗਾ ਲਈਏ ਆਪਾਂ ਹੁਣ ਇੱਕ ਛੋਟਾ ਜਿਹਾ ਤਿਲ, ਕਿ ਜਿਹਨਾਂ ਲੋਕਾਂ ਦੀ ਨਜ਼ਰ ਤੋਂ ਬਚੇ ਰਹੀਏ। ਲਾ ਲਿਆ ਜੀ ਠੋਡੀ 'ਤੇ ਮੈਂ ਹੁਣ ਤਿਲ।
ਲੋ ਵੀ, ਆਪਣਾ ਹੋ ਗਿਆ ਕੰਮ ਸਾਰਾ ਕੰਪਲੀਟ ਮੇਕਅਪ ਦਾ, ਤੇ
ਹਾਂ।
ਹੁਣ ਆਪਣਾ ਬਸ ਰਹਿ ਗਿਆ ਮਸਕਾਰਾ ਲਗਾ ਲਈਏ ਅੱਖਾਂ ਤੇ। ਉਹ ਵੀ ਮਸਕਾਰਾ ਵੀ ਥੋੜ੍ਹਾ ਜਿਹਾ, ਜਿੰਨਾ ਵਾਲ ਅੱਖਾਂ ਦੇ ਆਈਲੈਸ਼ਸ ਥੋੜ੍ਹੇ ਜਿਹੇ ਨਾ ਸੰਘਣੇ ਹੋ ਜਾਣਗੇ। ਲਓ ਜੀ, ਮੇਰੇ ਆਈਲੈਸ਼ਸ ਵੀ ਬਹੁਤ ਘੱਟ ਆ, ਹਲਕੇ ਹਲਕੇ ਆ, ਤੇ ਇਹਨਾਂ ਥੋੜ੍ਹਾ ਵੋਲੀਅਮ ਆ ਜਾਊਗਾ ਮਸਕਾਰਾ ਲਗਾਉਣ ਦੇ ਨਾਲ। ਪਹਿਲਾਂ ਇੱਕ ਅੱਖ ਤੇ ਕੀਤਾ, ਹੁਣ ਦੂਸਰੀ ਅੱਖ ਤੇ ਲਗਾਵਾਂਗੀ। ਲਓ ਜੀ, ਪੂਰਾ ਮੇਕਅਪ ਹੋਣ ਤੋਂ ਬਾਅਦ ਆ ਦੇਖਿਓ, ਮੇਰੇ ਫੇਸ ਦੀ ਲੁੱਕ ਪੂਰੀ ਚੇਂਜ ਹੋ ਜਾਊਗੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਾ ਮੇਰਾ, ਤਾਂ ਪਲੀਜ਼ ਉਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਐਦਾਂ ਦੇ ਵਲੋਗ ਮੈਂ ਵਧੀਆ ਵਧੀਆ ਲੈ ਕੇ ਘੈਂਟ ਘੈਂਟ ਆਉਂਦੀ ਰਵਾਂਗੀ। ਤੇ ਲਓ ਜੀ, ਮਸਕਾਰਾ ਵੀ ਆਪਣਾ ਹੋ ਗਿਆ ਆ ਡਨ। ਮਸਕਾਰਾ ਲਗਾਉਣ ਤੋਂ ਬਾਅਦ ਹੀ ਮੇਰਾ ਮੇਕਅਪ ਹੋ ਜਾਂਦਾ ਪੂਰਾ ਕੰਪਲੀਟ। ਦੇਖੋ, ਲੱਗ ਗਿਆ ਨਾ ਅੱਖਾਂ ਗੋਲ ਮਟੋਲ ਕਿੰਨੀਆਂ ਸੋਹਣੀਆਂ ਲੱਗਣ। ਚਲੋ, ਆਪਾਂ ਹੋ ਗਏ ਆ ਪੂਰੇ ready. ਹੁਣ ਖਾਲੀ ਮੇਰੀ ਰਹਿ ਗਈ ਆ ਨੇਲ ਪੇਂਟ। ਫਟਾਫਟ ਕੱਢਦੀ ਆ ਮੈਂ ਹੁਣ ਆਪਣੀ ਨੇਲ ਪੇਂਟ ਤੇ ਲਗਾ ਕੇ ਨੋਹਾਂ ਤੇ, ਤੇ ਜਾਨੀ ਆ ਮੈਂ ਆਪਣੇ ਸੈਂਟਰ ਤੇ।
ਉਹ ਵਾਲਾ ਬੰਨ ਤਾਂ ਟੁੱਟ ਗਿਆ ਨਾ ਉਹਨਾਂ ਦੇ, ਬੰਨ ਤਾਂ ਟੁੱਟ ਗਿਆ ਉਹਨਾਂ ਦਾ ਹਨਾ।
ਲਓ ਜੀ, ਮੈਂ ਲੱਗੀ ਆ ਸਿਲਵਰ ਕਲਰ ਦੀ ਲਗਾਉਣ ਨੇਲ ਪੇਂਟ।
ਉਹ ਲੋਕੀ ਫੇਸਬੁੱਕ ਤੇ ਪਾਉਂਦੇ ਪਏ ਟਹਿਲ ਦਾਸ, ਉਹ ਉੱਥੇ ਹੀ ਹੈ ਨਾ।
ਫਟਾਫਟ ਆਪਾਂ ਡਨ ਕਰਦੇ ਆ ਆਪਣੀ ਨੇਲ ਪੇਂਟ।
ਦੋ ਥਾਈਂ ਤੋਂ ਟੁੱਟ ਪਰ ਹਜੇ ਖੇਤਾਂ ਦੇ ਬਰਾਬਰ ਪਾਣੀ ਚੱਲਦਾ, ਖੇਤਾਂ ਤੋਂ ਥੱਲੇ ਹੀ ਆ ਕਹਿੰਦੇ ਪਾਣੀ ਚੱਲ ਰਿਹਾ, ਪਾਣੀ ਘੱਟ ਹੈ ਨਾ।
ਲਓ ਵੀ, ਬਿਲਕੁਲ ਸਿੰਪਲ ਲੁੱਕ ਆਪਣੀ ਤਿਆਰ ਹੋ ਗਈ ਆ। ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਕਰ ਦਿਓ ਲਾਈਕ, ਤੇ ਓਕੇ, ਬਾਏ ਬਾਏ।